ਚੌਥੀ ਵਾਰ ਫਿਰ ਦੁਹਰਾ ਕੇ ਕਹਿੰਦੇ ਨੇ ਮੇਰੇ ਮਨਾ ਤੋ ਸਦਾ ਹਰੀ ਦੇ ਨਾਲ ਜੁੜਿਆ ਰਹੇ ਜੀ ਆਪਣਾ ਮਨ ਉੱਧਾਂ ਨਹੀਂ ਨਾ ਜੁੜਦਾ ਆਪਾ ਵਿਹਾਰ ਦੀ ਖਾਤਰ ਹੀ ਆ ਜਿਆ ਕਰੀਏ ਕੋਈ ਚੀਜ਼ ਚਾਹੀਦੀ ਆ ਮੰਗ ਲਿਆ ਕਰੀਏ ਆ ਕਿ ਇਥੋਂ ਕਿਉਂਕਿ ਇਹ ਹੀ ਕੋ ਇੱਕ ਦਰਬਾਰ ਹੈ ਜਿੱਥੇ ਪੜਿਆ ਜਾਂਦਾ ਹੈ ਸਾਚੇ ਸਾਹਿਬਾ ਕਿਆ ਨਾਹੀ ਕਰ ਦੇਰ ਹੈ ਕਿਸੇ ਮੇਰੇ ਜਾਂ ਤੁਹਾਡੇ ਘਰ ਦੇ ਅੱਗੇ ਸ਼ਬਦ ਨਹੀਂ ਬੜੇ ਜਾਂਦੇ ਇੱਥੋਂ ਤੱਕ ਕਿਸੇ ਦਰਿਆਵੀ ਘਰ ਵਿੱਚੋਂ ਆਪਾਂ ਨੂੰ ਲੋੜ ਪੈ ਜੇ ਨਾ ਕੋਈ ਕੰਮ ਪੈ ਜੇ ਕਿਸੇ ਵੀਰ ਨੇ ਨਾ ਬੜੀ ਸੋਹਣੀ ਗੱਲ ਲੇਖੀ ਮੈਂ ਸਾਂਝੀ ਕਰਾਂ ਆਪ ਜੀ ਨਾਲ ਗੱਲ ਪਕੜ ਵਿੱਚ ਆ ਜੇ ਕਿੰਦੇ ਕੋਈ ਦੋਸਤ ਆਪਣੇ ਦੋਸਤੋਂ ਨਾ ਰਪਏ ਮੰਗਣ ਗਿਆ ਲੋੜ ਪੈ ਗਈ ਕਹਿੰਦੀ ਹੈ ਨਾ ਅਗਲਾ ਸਮਾਜ ਵਿੱਚ ਜਦੋਂ ਕਿਸੇ ਨਾਲ ਦੋਸਤੀ ਕਰਦਾ ਹੈ ਵੀ ਸਾਡੀ ਤਾਂ ਜੀ ਜਾਰੀ ਬਹੁਤ ਪੱਕੀ ਆ ਬੜੀ ਦੋਸਤੀ ਪੱਕੀ ਆ ਅਸੀਂ ਤਾਂ ਇੱਕ ਦੂਜੇ ਲਈ ਜਾਨ ਦੇ ਦਾਂਗੇ ਗੁਰੂ ਬਾਬਾ ਜੀ ਕਹਿੰਦੇ ਸੁੱਖ ਵਿੱਚ ਹੀ ਖੜਦੇ ਨੇ ਸਾਰੇ ਦੁੱਖਾਂ ਵਿੱਚ ਸਾਰੇ ਭੱਜ ਜਾਂਦੇ ਨੇ ਠੀਕ ਕਿੰਦੀ ਉਹ ਨੂੰ ਨਾ ਲੋੜ ਪੈ ਗਈ ਕੋਈ ਘਰ ਵਿੱਚ ਮੁਸ਼ਕਲ ਆ ਗਈ ਗਰੀਬੀ ਆ ਗਈ ਹੁਣ ਉਹ ਆਪਣੇ ਦੋਸਤ ਦਾ ਦਰਵਾਜ਼ਾ ਖੜਕਾਉਂਦੇ ਵੀ ਇਹ ਕਹਿੰਦਾ ਹੁੰਦਾ ਸੀ ਵੀ ਮੈਂ ਤੇਰਾ ਸਾਥ ਦੇਵਾਂ ਮੈਂ ਤੇਰੇ ਨਾਲ ਖੜੂੰ ਰੇ ਗਿਆ ਮੰਗ ਕੀਤੀ ਮੈਨੂੰ ਇੰਨੇ ਰੁਪਏ ਚਾਹੀਦੇ ਨੇ ਉਹਨੇ ਦੇ ਦਿੱਤੇ ਕਿਉਂਕਿ ਦੋਸਤੀ ਹੈ ਜਦੋਂ ਰੁਪਏ ਦੇਤੇ ਇਕਰਾਰ ਹੋ ਗਿਆ ਵੀ ਇੰਨੇ ਦਿਨਾਂ ਨੂੰ ਮੋੜ ਦੇਵਾਂਗਾ ਚਲੋ ਇਕਰਾਰ ਹੋ ਗਿਆ ਸੀ ਉਹਨੇ ਦਿਨ ਵੀ ਲੰਘ ਗਏ ਤੇ ਕੁਝ ਦਿਨ ਉੱਤੇ ਵੀ ਚਲੇ ਗਏ ਹੁਣ ਉਹ ਦੋਸਤ ਦਵਾਰਾ ਆਪਣੇ ਦੋਸਤ ਦੇ ਘਰ ਵੱਲ ਆ ਰਹੇ ਹੈ ਜਦੋਂ ਘਰ ਆਇਆ ਆ ਕੀ ਕਹਿਣ ਲੱਗਿਆ ਵੀ ਮੈਨੂੰ ਪਤਾ ਐ ਮੈਂ ਤੇਰੇ ਪਹਿਲਾਂ ਵਾਲੇ ਵੀ ਦੇਣੇ ਨੇ ਮੈਂ ਮੁੜੇ ਨਹੀਂ ਤੇਰੇ ਮੈਂ ਇਕਰਾਰ ਕੀਤਾ ਸੀ ਵੀ ਮੁੜਦਾਂਗਾ ਮੈਨੂੰ ਹੋਰ ਰਪਿਆਂ ਦੀ ਲੋੜ ਪੈ ਗਈ ਜੇ ਤੂੰ ਮਦਦ ਕਰ ਦੇਵੇਂ ਤਾਂ ਬਹੁਤ ਚੰਗਾ ਹੋਏਗਾ ਹੁਣ ਜਦੋਂ ਦੂਜੀ ਵਾਰ ਆਇਆ ਉਹਨੇ ਕੋਈ ਬਹਾਨਾ ਲਾ ਦਿੱਤਾ ਅੱਗੋਂ ਵੀ ਹੈ ਤਾਂ ਸੀਗੇ ਜੇ ਤੂੰ ਪਹਿਲਾਂ ਆਉਂਦਾ ਦੇ ਦੇਣੇ ਸੀ ਹੁਣ ਤੇ ਮੈਂ ਆਪਣੇ ਕੰਮ ਲਈ ਵਰਤ ਲੈ ਚਲੋ ਉਹ ਚਲਿਆ ਗਿਆ ਤੀਜੀ ਵਾਰ ਜਦੋਂ ਆਉਂਦਾ ਹੀ ਨਾ ਤੇ ਅੱਗੋਂ ਆਪਣੇ ਪੁੱਤ ਨੂੰ ਕਹਿੰਦਾ ਵੇਖ ਕੇ ਆਪਣੇ ਦੋਸਤ ਨੂੰ ਕਹਿੰਦਾ ਪੁੱਤ ਦਰਵਾਜ਼ਾ ਬੰਦ ਕਰ ਦੇ ਪੁੱਤ ਕਹਿਣ ਲੱਗਿਆ ਪਿਤਾ ਜੀ ਉਹ ਤੇ ਤੁਹਾਡਾ ਦੋਸਤ ਆ ਰਿਹਾ ਅੱਗੋਂ ਦਰਵਾਜ਼ਾ ਕਿਉਂ ਬੰਦ ਕਰਨਾ ਤੇ ਉਹ ਆਪਣੇ ਪੁੱਤ ਨੂੰ ਦੱਸਦੇ ਪੁੱਤ ਐਵੇਂ ਲੱਗਦਾ ਸੀ ਵੀ ਦੋਸਤ ਹੈ ਤਾਂ ਮੰਗਤਾ ਹੀ ਆ ਤੂੰ ਦਰਵਾਜ਼ਾ ਬੰਦ ਕਰ ਦੇ ਜਦੋਂ ਦਰਵਾਜ਼ਾ ਬੰਦ ਕੀਤਾ ਵੀਰ ਲਿਖਦੇ ਕਹਿੰਦੇ ਮੈਂ ਉਹ ਬੰਦ ਦਰਵਾਜੇ ਦੇ ਅੱਗੇ ਖੜਕੇ ਨਾ ਮੇਰੇ ਮਨ 'ਚ ਖਿਆਲ ਚੱਲੇ ਗੱਲ ਆਈ ਸਤਿਗੁਰਾ ਮੈਂ ਤੇਰੇ ਦਰ ਤੋ ਰੋਜ਼ ਮੰਗਣ ਆਉਂਨੇ ਪਰ ਤੇਰੇ ਘਰ ਦਾ ਦਰਵਾਜਾ ਕਦੇ ਵੀ ਬੰਦ ਨਹੀਂ ਹੋਇਆ ਮੇਰੇ ਲਈ ਪਰ ਆ ਵੇਖੋ ਮੈਂ ਤੀਜੇ ਦਿਨ ਹੀ ਆਏ ਇੱਥੇ ਦਰਵਾਜੇ ਬੰਦ ਹੋ ਗਏ ਪਰ ਤੇਰੇ ਘਰ ਦਾ ਦਰਵਾਜਾ ਤਾਂ ਸਵੇਰੇ ਉਸ ਵਕਤ 3 ਵਜੇ ਖੁੱਲ ਜਾਂਦਾ ਵੀ ਆਜੋ ਜੀ ਨੇ ਆਉਣਾ ਕਿਸੇ ਲਈ ਦਰਵਾਜ਼ਾ ਬੰਦ ਨਹੀਂ ਹੁੰਦਾ ਇਹ ਹੀ ਇੱਕੋ ਇੱਕ ਦਰਵਾਰ ਹੈ ਜਿੱਥੇ ਪੜਿਆ ਜਾਂਦਾ ਹੈ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ ਸਭ ਕੁਝ ਮਿਲਦਾ ਵਸ ਮੰਗਣ ਦੀ ਜਾਂਚ ਸਿੱਖ ਲਈਏ ਜੇ ਹੋਰ ਨਹੀਂ ਨਾ ਕੁਝ ਆਉਂਦਾ ਵਿਹਾਰ ਲਈ ਆ ਜਾਇਆ ਕਰੀਏ ਤੇ ਜੀਤੋਂ ਮੰਗਦੀਆਂ ਜੇ ਮੰਗਣ ਦੀ ਜਾਂਚ ਆ ਗਈ ਜਦੋਂ ਮੰਗਾ ਪੂਰੀਆਂ ਹੁੰਦੀਆਂ ਨੇ ਨਾ ਫਿਰ ਪਿਆਰ ਵੀ ਪੈ ਜਾਂਦਾ ਹੈ ਫਿਰ ਪਿਆਰ ਪੈਂਦਾ ਵੀ ਜੀ ਨੇ ਇਹ ਦਾਤ ਦਿੱਤੀ ਆ ਉਦੇ ਨਾਲ ਮਨ ਪਿਆਰ ਕਰਦਾ ਫਿਰ ਜਦੋਂ ਪਿਆਰ ਹੁੰਦਾ ਫਿਰ ਮਨੁੱਖ ਬਹਿੰਦਾ ਵੀ ਹੈ ਕੋਲੇ ਵੀ ਗੱਲਬਾਤ ਵੀ ਸੁਣ ਲਈਏ ਗੁਰੂ ਜੀ ਕਹਿੰਦੇ ਕੀ ਨੇ ਤੇ ਜਦੋਂ ਗੱਲਬਾਤ ਹੋਣੀ ਸ਼ੁਰੂ ਹੁੰਦੀ ਆ ਨਾ ਫਿਰ ਕਰਤਾਰ ਬਣਦਾ ਗੁਰੂ ਜੀ ਦੱਸਦੇ ਨੇ ਪੁੱਤ ਇਦਾਂ ਕਰਿਆ ਕਰ ਆ ਕੰਮ ਨਾ ਕਰਿਆ ਕਰਾ ਛੱਡ ਦੇ ਇਹਨਾਂ ਕੰਮਾਂ ਨੂੰ ਕਰਕੇ ਤੈਨੂੰ ਬਖਸ਼ਿਸ਼ ਮਿਲੇਗੀ ਫਿਰ ਜਦੋਂ ਕਰਤਾਰ ਬਣਦਾ ਫਿਰ ਪਤਾ ਲੱਗਦਾ ਨਿਰੰਕਾਰ ਕਿੱਥੇ ਹੈ ਵਾਣੀ ਵਿੱਚ ਫਿਰ ਨਿਰੰਕਾਰ ਦੇ ਵੀ ਦਰਸ਼ਨ ਹੁੰਦੇ ਨੇ ਜਦੋਂ ਗੱਲਾਂ ਕਰਦੇ ਆ ਨਾ ਗੁਰੂ ਜੀ ਨਾਲ ਗੁਰਬਾਣੀ ਗੁਫ਼ਤਗੂ ਹੈ ਰੱਬ ਜੀ ਨਾਲ ਗੱਲਾਂ ਨਹੀਂ ਜਦੋਂ ਗੱਲਾਂ ਕਰਦੇ ਫਿਰ ਕਿਰਦਾਰ ਬਣਦਾ ਫਿਰ ਪਤਾ ਲੱਗਦਾ ਇਹਨਾਂ ਰੱਬੀ ਬੋਲਾਂ ਵਿੱਚ ਹੀ ਨਿਰੰਕਾਰ ਵਸਦਾ ਵਾ ਵਾ ਵਾਣੀ ਨਿਰੰਕਾਰ ਹੈ ਤਿਸ ਜਿਵੜ ਅਵਰ ਨਾ ਕੋਈ ਸੋ ਬਹਿਣਾ ਸ਼ੁਰੂ ਕਰੀਏ ਜਿਹੜੋਂ ਨਹੀਂ ਕੁਝ ਕਰਨਾ ਆਉਂਦਾ ਵਾ ਸਤ ਸੰਗਤ ਵਿੱਚ ਆ ਕੇ ਬਹਿ ਜਾਇਆ ਕਰੀਏ ਸੁਨੀਆਂ ਕਰੀਏ ਗੁਰੂ ਦੇ ਵਚਨ ਫਿਰ ਵੇਖਿਓ ਜੀਵਨ ਵਿੱਚ ਕਿਵੇਂ ਤਬਦੀਲੀ ਆਵੀਗੀ ਕੋਸ਼ਿਸ਼ ਕਰੀਏ ਸ਼ੁਰੂਆਤ ਕਰੀਏ ਜਿਹੜੇ ਬਾਣੀ ਪੜਦੇ ਨੇ ਮੁਬਾਰਕ ਹੈ ਜਿਹੜੇ ਬਿਲਕੁਲ ਨਹੀਂ ਪੜਦੇਓ ਇੱਕ ਸ਼ਬਦ ਤੋਂ ਸ਼ੁਰੂ ਕਰ ਲੈਣਾ ਜਪਜੀਤ ਸਾਹਿਬ ਇੱਕ ਪੌੜੀ ਤੋਂ ਆਪਾਂ ਪੜਨਾ ਸ਼ੁਰੂ ਕਰ ਲਈਏ 24 ਘੰਟਿਆਂ ਵਿੱਚੋਂ ਇੱਕ ਮਿੰਟ ਕੱਢਣਾ ਸ਼ੁਰੂ ਕਰੀਏ ਫਿਰ ਜਦੋਂ ਸਮਾਪਤੀ ਹੋ ਗਈ ਇੱਕ ਇੱਕ ਪੌੜੀ ਪੜਦੇ ਆ ਫਿਰ ਥੋੜੀ ਖੁਰਾਕ ਵਧਾ ਦਿਓ ਦੋ ਦੋ ਮਿੰਟ ਕੱਢਿਓ ਇੱਕ ਦਿਨ ਵਿੱਚ ਦੋ ਦੋ ਪੌੜੀਆਂ ਪੜਨੀਆਂ ਸ਼ੁਰੂ ਕਰੋ ਫਿਰ ਜਦੋਂ ਸਮਾਪਤੀ ਹੋ ਗਈ ਤਿੰਨ ਤਿੰਨ ਪੌੜੀਆਂ ਪੜੀਏ ਤੁਸੀਂ ਆਪ ਵੇਖੋਗੇ ਤੁਹਾਨੂੰ ਇਦਾਂ ਕਰਦੇ ਨਾ ਜਪਜੀ ਸਾਹਿਬ ਯਾਦ ਹੀ ਹੋ ਜਾਣਾ ਹੈ ਗੁਰੂ ਜੀ ਦੀ ਬਾਣੀ ਬਹੁਤ ਛੇਤੀ ਯਾਦ ਹੁੰਦੀ ਹੈ ਸਤਿਗੁਰੂ ਜੀ ਆਪ ਵਿੱਚ ਵਰਤ ਦੇ ਨੇ ਅੱਜ ਅਸੀਂ ਕਹਿੰਨੇ ਨਾ ਜੀ ਨਹੀਂ ਕਰਦਾ ਬਾਣੀ ਪੜਨ ਨੂੰ ਮਨ ਨਹੀਂ ਲੱਗਦਾ ਤੁਸੀਂ ਤੇ ਆਪ ਦੇਖੋਗੇ ਸਾਨੂੰ ਬਾਣੀ ਪੜੇ ਬਿਨਾ ਚੈਨ ਹੀ ਆਉਣੋਂ ਹਟ ਜਾਊਗੀ ਸ਼ੁਰੂਆਤ ਤੇ ਕਰੀਏ ਨਾ ਇੱਕ ਕਦਮ ਪੁੱਟੀਏ ਚਰਨ ਸ਼ਰਨ ਗੁਰੇਕ ਪੈਂਡਾ ਜਾਏ ਚੱਲ ਸਤਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ ਬੈਠਣਾ ਸ਼ੁਰੂ ਕਰੀਏ ਗੁਰੂ ਜੀ ਕੋਲ ਜੋ ਸਾਡੇ ਸਿਧਾਂਤ ਨੇ ਜੋ ਉਸੂਲ ਨੇ ਉਨਾਂ ਨੂੰ ਸਾਹਮਣਾ ਸ਼ੁਰੂ ਕਰੀਏ ਮੈਂ ਅਕਸਰ ਬੇਨਤੀ ਕਰਦੀ ਹੁੰਨੀ ਆ ਅੱਜ ਅਸੀਂ ਆਪ ਵੀ ਗੁਰੂ ਜੀ ਤੋਂ ਦੂਰ ਹੋ ਰਹੇ ਆ ਤੇ ਬੱਚਿਆਂ ਨੂੰ ਵੀ ਦੂਰ ਕਰ ਰਹੇ ਆ ਬਿਰਲੇ ਕਰਨੇ ਜਿੰਨਾ ਘਰਾਂ ਵਿੱਚ ਰੱਬ ਜੀ ਦੀ ਕੀਰਤੀ ਹੁੰਦੀ ਆ ਨਹੀਂ ਤੇ ਹਾਲਾਤ ਇਦਾਂ ਦੇ ਬਣਦੇ ਜਾ ਰਹੇ ਨੇ ਵੀ ਜੋ ਨਿਤ ਨੀਮ ਕਰਨ ਵਾਲੀ ਪੀੜ੍ਹੀ ਆ ਨਾ ਜੋ ਪੱਕੇ ਨਿਤ ਨੀਮੀ ਨੇ ਉਹ ਬਹੁਤ ਘੱਟ ਰਹਿ ਗਏ ਨੇ ਸਾਡੇ ਬਜ਼ੁਰਗ ਘਰ ਵਿੱਚ ਕਦੇ ਵੀ ਬਾਣੀ ਪੜਨ ਤੋਂ ਨਾਂਗਾ ਨਹੀਂ ਸੀ ਪਾਉਂਦੇ ਨਿਤਨੀਮ ਦੇ ਪੱਕੇ ਸਨ ਤੇ ਅੱਜ ਜਦੋਂ ਜਾ ਰਹੇ ਨੇ ਆਪਣੀ ਆਪਣੀ ਵਾਰੀ ਤੇ ਘਰਾਂ ਦੇ ਹਾਲਾਤ ਕਿਦਾਂ ਦੇ ਬਣ ਰਹੇ ਨੇ ਕਿ ਉਹਨਾਂ ਦੇ ਜਾਣ ਪਿੱਛੋਂ ਨਾ ਜਿਹੜੀ ਗੁਟਕਾ ਸਾਹਿਬ ਤੋਂ ਜਿਹੜੀ ਬਾਣੀ ਦੀ ਪੋਥੀ ਤੋਂ ਪਾਠ ਕਰਦੇ ਹੁੰਦੇ ਸੀ ਅੱਗੇ ਉਹਨਾਂ ਦੇ ਬੱਚੇ ਆ ਕੇ ਗੁਰਦੁਆਰਾ ਸਾਹਿਬ ਪੁੱਛਦੇ ਹੁੰਦੇ ਨੇ ਵੀ ਬਾਪੂ ਜੀ ਤਾਂ ਚਲੇ ਗਏ ਬੇਬੇ ਜੀ ਤਾਂ ਚਲੇ ਗਏ ਹੁਣ ਉਹ ਬਾਣੀ ਦੀ ਪੋਥੀ ਦਾ ਕੀ ਕਰੀਏ ਇੱਥੇ ਫੜਾ ਜੀਏ ਅਸੀਂ ਘਰਾਂ ਵਿੱਚੋਂ ਸੀ ਬਾਣੀ ਦੀਆਂ ਪੋਥੀਆਂ ਗੁਟਕਾ ਸਾਹਿਬ ਕੱਢਣੇ ਸ਼ੁਰੂ ਕਰ ਦਿੱਤੇ ਸੁੱਖ ਕਿੱਥੇ ਪਾਲਦੇ ਘਰਾਂ ਨੂੰ ਸਵਰਗ ਬਣਾਈਏ ਬਾਣੀ ਦੀਆਂ ਪੋਥੀਆਂ ਨੂੰ ਘਰਾਂ ਵਿੱਚ ਲੈ ਕੇ ਜਾਈਏ ਗੁਟਕਾ ਸਾਹਿਬ ਸਾਡੇ ਘਰਾਂ ਵਿੱਚ ਹੋਣ ਨਾਲ ਨਾਲ ਸਿੱਖੀ ਦੀਆਂ ਜੋ ਕਿਤਾਬਾਂ ਨੇ ਜੋ ਸਾਡੇ ਸਿਧਾਂਤ ਸਾਨੂੰ ਸਮਝਾਉਂਦੀਆਂ ਨੇ ਜੋ ਗੁਰਬਾਣੀ ਦੀ ਵਿਆਖਿਆ ਹੈ ਉਨਾਂ ਨੂੰ ਵੀ ਆਪਣੇ ਘਰਾਂ ਵਿੱਚ ਲੈ ਜਾਣਾ ਸ਼ੁਰੂ ਕਰੀਏ ਆ ਤੁਹਾਡੇ ਨਗਰ ਤੇ ਤਾਂ ਬੜੀ ਵੱਡੀ ਕਿਰਪਾ ਹੋਈ ਆ ਮਾਲਕ ਜੀ ਦੀ ਜੋ ਇਹ ਸਮਾਗਮ ਲੀਕਿਆ ਗਿਆ ਗੁਰੂ ਜੀ ਦੀ ਹਜ਼ੂਰੀ ਚ ਬੈਠੇ ਆ ਮੈਂ ਵੇਖ ਰਹੀ ਸੀ ਬਾਹਰਲੀ ਸੈੱਡ ਦੇ ਉੱਤੇ ਵੀਰ ਜੀ ਹੁਣਾਂ ਨੇ ਕਿਤਾਬਾਂ ਦੀ ਸਟਾਲ ਵੀ ਲਾਈ ਹੋਈ ਆ ਉੱਥੇ ਕਿਤਾਬਾਂ ਵੰਡੀਆਂ ਜਾ ਰਹੀਆਂ ਨੇ ਜਿਹਨੂੰ ਵੀ ਲੋੜ ਹੈ ਜਰੂਰ ਲੈ ਕੇ ਜਾਇਓ ਦਿੱਤੀਆਂ ਜਾ ਰਹੀਆਂ ਨੇ ਅਸੀਂ ਨਾ ਹੋਰ ਕੰਮਾਂ ਤੇ ਰੁਪਏ ਬਹੁਤ ਲਾ ਦਿੰਨੇ ਆ ਪਰ ਜਿਹੜੀ ਚੀਜ਼ ਨੇ ਸਾਨੂੰ ਗਿਆਨ ਦੇਣਾ ਉਧਰਲੇ ਪਾਸੇ ਅਸੀਂ ਬਹੁਤ ਹੱਥ ਘੁੱਟਦੇ ਆਂ ਬਿਤਾਬਾਂ ਨੂੰ ਵੀ ਘਰਾਂ ਦਾ ਸ਼ਿੰਗਾਰ ਬਣਾਈਏ ਬੱਚੇ ਜੇ ਘਰ ਵਿੱਚ ਕਿਤਾਬ ਪਈ ਹੋਏਗੀ ਨਾ ਜ਼ਰੂਰ ਪੜਨਗੇ ਆਸਾ ਦੀ ਵਾਰ ਦੇ ਸਟੀਕ ਨੀ ਬਾਹਰ ਪਈ ਜ਼ਰੂਰ ਜਾਂਦੇ ਹੋਏ ਵੇਖਿਓ ਨਾਲ ਨਾਲ ਜੋ ਸਾਡਾ ਮੂਲ ਨਾਨਕ ਸ਼ਾਹੀ ਕਲੰਡਰ ਹੈ ਵੀਰ ਜੀ ਕਿਰਪਾਲ ਸਿੰਘ ਹੋਣਾ ਨੇ ਕਿਤਾਬ ਲਿਖੀ ਉਹ ਕਿਤਾਬਾਂ ਪਈਆਂ ਨੇ ਉੱਥੇ ਬਿਕਰਮੀ ਕਲੰਡਰ ਤੇ ਮੂਲ ਨਾਨਕ ਸ਼ਾਹੀ ਕਲੰਡਰ ਵਿੱਚ ਅੰਤਰ ਕੀ ਹੈ ਕਈ ਵਰਸਾਂ ਨੂੰ ਇਹੀ ਨਹੀਂ ਪਤਾ ਵੀ ਮੂਲ ਨਾਨਕ ਸ਼ਾਹੀ ਕਲੰਡਰ ਕੀ ਹੈ ਤੇ ਬਿਕਰਮੀ ਕਲੰਡਰ ਕੀ ਹੈ ਸੋ ਜਰੂਰ ਆਪਾਂ ਕਿਤਾਬਾਂ ਨੂੰ ਘਰਾਂ ਵਿੱਚ ਲਿਜਾਣਾ ਸ਼ੁਰੂ ਕਰੀਏ ਆਪਣੇ ਸੱਭਿਆਚਾਰ ਨੂੰ ਸੰਭੀਰ ਪਰ ਜੋ ਅੱਜ ਦਾ ਮਾਹੌਲ ਬਣਦਾ ਜਾ ਰਿਹਾ ਹੈ ਉਹ ਕਿੱਦਾਂ ਦਾ ਹੈ ਕੋਈ ਕਹਿੰਦਾ ਅਸੀਂ ਆਪਣੇ ਬੱਚਿਆਂ ਨੂੰ ਜੀ ਪੰਜਾਬੀ ਸੱਭਿਆਚਾਰ ਸਿਖਾ ਰਹੇ ਹਾਂ ਇਦਾਂ ਹੀ ਹੋ ਰਿਹਾ ਹੀ ਨਾ ਜੀ ਮੋਬਾਈਲ ਚੁੱਕੀਏ ਰੀਲਾਂ ਆਉਂਦੀਆਂ ਨੇ ਸਾਹਮਣੇ ਛੋਟੇ ਛੋਟੇ ਬੱਚੇ ਗਾਣਿਆਂ ਤੇ ਨੱਚ-ਨੱਚ ਕੇ ਵੀਡੀਓ ਪਾ ਰਹੇ ਨੇ ਉਹਨਾਂ ਨੂੰ ਕੌਣ ਦੱਸ ਰਿਹਾ ਵੀ ਤੁਸੀਂ ਇਦਾਂ ਇੱਥੇ ਐਕਟਿੰਗ ਕਰਨੀ ਐ ਇਸ ਗਾਣੇ ਤੇ ਆਹ ਸਟੈਪ ਕਰਨੇ ਮਾਪੇ ਜਾਂ ਸਕੂਲਾਂ 'ਚ ਸਿਖਾਇਆ ਜਾ ਰਿਹਾ ਹੈ ਜਾਂ ਮਾਪੇ ਦੱਸਦੇ ਨੇ ਆਪ ਵੀਡੀਓ ਬਣਾ ਬਣਾ ਕੇ ਪਾਉਂਦੇ ਨੇ ਬਿਰਲੇ ਬੱਚੇ ਨੇ ਜੋ ਸ਼ਬਦ ਸੁਣਾਉਂਦਿਆਂ ਦੀਆਂ ਵੀਡੀਓ ਆਉਂਦੀਆਂ ਹੁਣ ਲੰਗਰ ਵਿੱਚ ਚਮਚੇ ਫੜਾਉਂਦਿਆਂ ਦੀਆਂ ਥਾਲੇ ਪ੍ਰਸ਼ਾਦੇ ਵਰਤਾਉਂਦਿਆਂ ਦੀਆਂ ਵੀਡੀਓ ਆਉਂਦੀਆਂ ਹੁਣ ਬਿਰਲੇ ਨੇ ਕੀਰਤਨ ਕਰਦਿਆਂ ਦੀਆਂ ਵੀਡੀਓ ਆਉਂਦੀਆਂ ਹੁਣ ਨਹੀਂ ਤੇ ਨੱਚਦਿਆਂ ਦੀਆਂ ਵੀਡੀਓ ਪਾਈਆਂ ਜਾ ਰਹੀਆਂ ਨੇ ਕੋਈ ਕਹਿੰਦੇ ਅਸੀਂ ਪੰਜਾਬੀ ਸੱਭਿਆਚਾਰ ਨੂੰ ਸਾਂਭ ਰਹੇ ਹਾਂ ਕੋਈ ਕਹਿੰਦੇ ਜੀ ਅਸੀਂ ਪੱਛਮੀ ਸੱਭਿਆਚਾਰ ਨੂੰ ਸੰਭਾਲਿਆ ਮੈਂ ਅਕਸਰ ਕਹਿੰਨੀ ਹੁੰਨੀ ਆ ਵੀ ਨਾ ਤੇ ਸਾਨੂੰ ਪੰਜਾਬੀ ਸੱਭਿਆਚਾਰ ਸਾਂਭਣ ਦੀ ਲੋੜ ਹੈ। ਨਾਹੀਂ ਪੰਜਾਬੀ ਸੱਭਿਆਚਾਰ ਅਨੁਸਾਰ ਬੱਚਿਆਂ ਨੂੰ ਪਾਲਣ ਦੀ ਲੋੜ ਹੈ। ਪੰਜਾਬੀ ਸੱਭਿਆਚਾਰ ਕੀ ਕਹਿੰਦੇ ਜੀ ਗਿੱਧਾ, ਪੰਗੜਾ। ਇਹੀ ਕਹਿੰਦੇ ਨਾ ਜੀ ਗਿੱਧਾ ਪੰਗੜਾ ਬੱਲੇ ਬੱਲੇ ਸ਼ਾਵਾ ਸ਼ਾਵਾ ਕਹਿੰਦੇ ਪੰਜਾਬੀ ਸੱਭਿਆਚਾਰ ਸਾਂਭੇ ਆ ਜੀ ਅਸੀਂ। ਨਾ ਤੇ ਪੰਜਾਬੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ, ਨਾ ਪੱਛਮੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ। ਸਾਡਾ ਇੱਕ ਆਪਣਾ ਸੱਭਿਆਚਾਰ ਹੈ ਆਨੰਦਪੁਰ ਸਾਹਿਬ ਦਾ ਉਹਨੂੰ ਸਾਂਭ ਲਈਏ ਆਨੰਦਪੁਰ ਸਾਹਿਬ ਕੱਲੀ ਧਰਮਸ਼ਾਲਾ ਨਹੀਂ ਸੀ ਉੱਥੇ ਨਿਸ਼ਾਨ ਸੇਵ ਚੁੱਲਦੇ ਰਹੇ ਨੇ ਤੇ ਚੁੱਲਦੇ ਰਹਿਣਗੇ ਉੱਥੇ ਨਗਾਰੇ ਵੱਜਦੇ ਰਹੇ ਨੇ ਤੇ ਵੱਜਦੇ ਰਹਿਣਗੇ ਸੋ ਆਪਣੇ ਸੱਭਿਆਚਾਰ ਨੂੰ ਸੰਭਾਲੀਏ ਜੋ ਆਨੰਦਪੁਰ ਸਾਹਿਬ ਦਾ ਸੱਭਿਆਚਾਰ ਹੈ ਤੇ ਜਿਨ੍ਹਾਂ ਨੇ ਉਹ ਸੱਭਿਆਚਾਰ ਨੂੰ ਸੰਭਾਲਿਆ ਹੈ ਨਾ ਉਹਨਾ ਮਾਮਾ ਦੇ ਬੱਚਿਆਂ ਨੂੰ ਦੁਨੀਆ ਯਾਦ ਕਰਦੀ ਆ ਜਿਨ੍ਹਾਂ ਨੇ ਉਸ ਸਭਿਆਚਾਰ ਨੂੰ ਸੰਭਾਲਿਆ ਉਹਨਾਂ ਦੀਆਂ ਮਾਮਾ ਨੂੰ ਦੁਨੀਆ ਧੰਨ ਕਹਿੰਦੀ ਆ ਦੁਨੀਆ ਸਜਦੇ ਕਰਦੀ ਏ ਕੱਲੇ ਸਿੱਖ ਨਹੀਂ ਦੁਨੀਆ ਯਾਦ ਕਰਦੀ ਆ ਦੁਨੀਆ ਦੇ ਵਿਦਵਾਨ ਫਿਲਾਸਫਰ ਉਹਨਾਂ ਨੂੰ ਯਾਦ ਕਰਦੇ ਨੇ ਮੈਂ ਕਹਿ ਜਾਵਾਂ ਉਹਨਾਂ ਵਿੱਚੋਂ ਇੱਕ ਨਹੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਕੀ ਮੁਸਲਮਾਨ ਵੀਰ ਕੀ ਹਿੰਦੂ ਵੀਰ ਕੀ ਅੰਗਰੇਜ਼ ਜਦੋਂ ਉਹਨਾਂ ਨੇ ਲਿਖਤਾਂ ਪੜ੍ਹਦੇ ਆ ਨਾ ਸਰਦਾਰਾਂ ਨੂੰ ਉਹਨਾਂ ਨੇ ਮੀਨ ਚ ਲਿਖਿਆ ਹੋਇਆ ਵੱਡੇ ਵੱਡੇ ਅੱਖਰਾਂ ਵਿੱਚ ਕੀ ਇਹਨਾਂ ਦੀਆਂ ਬਹਾਦਰੀਆਂ ਨੇ ਸ਼ੇਰੀ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਿੰਨਾ ਟਾਈਮ ਰਹੇ ਆ ਨਾ ਗੋਰੇ ਵੀ ਪੰਜਾਬ ਦੇਸ਼ ਵੱਲ ਅੱਖ ਪਟਕ ਕੇ ਨਹੀਂ ਦੇਖ ਸਕੇ ਦੇਸ਼ ਭਾਰਤ ਦੇ ਉੱਤੇ ਉਹਨਾਂ ਨੇ 200 ਸਾਲ ਰਾਜ ਕੀਤਾ ਪਰ ਪੰਜਾਬ ਦੇਸ਼ ਦੇ ਉੱਤੇ ਕੇਵਲ 100 ਸਾਲ ਉਹ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਤੇ ਕੈਸਾ ਕਿਰਦਾਰ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਦੋਂ ਚਲੇ ਗਏ ਜਦੋਂ ਜਾਂਦੇ ਆ ਨਾ ਦੁਨੀਆ ਦੇ ਵਿੱਚੋਂ ਅਕਾਲ ਚਲਾਣਾ ਕਰ ਗਏ ਆਖਰੀ ਸਬੀਚ ਉਹਨਾਂ ਨੇ ਦਿੱਤੀ ਕਹਿਣ ਲੱਗੇ ਸਾਰੇ ਦਰਬਾਰੀ ਖੜੇ ਨੇ ਮਹਾਰਾਜਾ ਜੀ ਨੂੰ ਸਰਾਣੇ ਦੀਆਂ ਓਟਾਂ ਦੇ ਕੇ ਬਿਠਾਇਆ ਗਿਆ ਕਿਉਂਕਿ ਬੈਦ ਨੇ ਦੱਸਤਾ ਸੀ ਕਿ ਕੁਰਸੀ ਤੇ ਬੈਠ ਨਹੀਂ ਸਕਦੇ ਇਹਨਾਂ ਦਾ ਸ਼ਰੀਰ ਹੈ ਜੋ ਇੰਨੀ ਇਜਾਜ਼ਤ ਨਹੀਂ ਦਿੰਦਾ ਉਹਨਾਂ ਨੇ ਸਰਾਣਿਆਂ ਦਾ ਆਸਰਾ ਲੈ ਕੇ ਨਾ ਪਾਲਕੀ ਵਿੱਚ ਬੈਠੀਆਂ ਗੱਲ ਕਹੀ ਸੀ ਕਹਿਣ ਲੱਗੇ ਕਿ ਮੋਤੀ ਜਿਹੜੇ ਸੀ ਨਾ ਵਿਖਰੇ ਪਏ ਸੀ ਖਰ ਮੋਤੀ ਦੀ ਕੀਮਤ ਵੀ ਹੁੰਦੀ ਆ ਪਰ ਉਹ ਜਿੰਨਾ ਟਾਈਮ ਮੋਤੀ ਇਕੱਠੇ ਨਹੀਂ ਨਾ ਹੁੰਦੇ ਕਿਸੇ ਦੇ ਗਲੇ ਦਾ ਸ਼ਿੰਗਾਰ ਨਹੀਂ ਬਣ ਸਕਦੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨੇ ਮੋਤੀ ਵਿਖਰੇ ਪਏ ਸੀ ਮੈਂ ਇੱਕ ਇੱਕ ਮੋਤੀ ਨੂੰ ਇਕੱਠਾ ਕੀਤਾ ਕੱਲੇ ਕੱਲੇ ਮੋਤੀ ਨੂੰ ਇਕੱਠਾ ਕਰਕੇ ਮਾਲਾ ਪਰੋਈ ਆ ਤੁਸੀਂ ਮੈਨੂੰ ਖੂਨ ਦਿੱਤਾ ਮੈਂ ਤੁਹਾਡੇ ਖੂਨ ਦਾ ਇੱਕ ਵੀ ਕਤਰਾ ਵਿਅਰਥ ਨਹੀਂ ਜਾਣ ਦਿੱਤਾ ਮੈਂ ਇੱਕ ਵੀ ਕਤਰੀ ਨੂੰ ਵੇਚਿਆ ਨਹੀਂ ਜਿੱਥੇ-ਜਿੱਥੇ ਤੁਸੀਂ ਖੂਨ ਦਿੱਤਾ ਮੈਂ ਉੱਥੇ-ਉੱਥੇ ਖਾਲਸਾ ਰਾਜ ਦੇ ਝੰਡੇ ਚੁਲਾ ਦਿੱਤੇ ਤੇ ਖਾਲਸਾ ਰਾਜ ਵੀ ਕਿੱਦਾਂ ਦਾ ਜਿਹਦੇ ਵਿੱਚ ਕੋਈ ਵੀ ਦੰਗਾ ਨਹੀਂ ਹੋਇਆ ਕੋਈ ਜੇਲ ਹੀ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ ਨਾ ਉੱਥੇ ਮੰਦਰ ਟਾਹੇ ਗਏ ਉਨ੍ਹਾਂ ਦੇ ਰਾਜ ਵਿੱਚ ਨਾ ਮਸਜਿਦਾਂ ਢਾਈਆਂ ਗਈਆਂ ਨੇ ਕੋਈ ਤੰਗਾ ਨਹੀਂ ਹੋਇਆ ਨਹੀਂ ਤੇ ਪੜ੍ਹ ਕੇ ਵੇਖੋ ਤੁਸੀਂ ਇਤਿਹਾਸ ਨੂੰ ਜੇ ਮੁਸਲਮਾਨਾਂ ਦਾ ਰਾਜ ਆਇਆ ਜੇ ਮੁਗਲਾਂ ਦਾ ਰਾਜ ਆਇਆ ਉਦੋਂ ਮੰਦਰ ਢਾਈ ਗਈ ਜਦੋਂ ਇਹਨਾਂ ਦਾ ਰਾਜ ਆਇਆ ਉਦੋਂ ਮਸਜਿਦਾਂ ਢਾਈਆਂ ਗਈਆਂ ਤੇ ਅੱਜ ਦਾ ਦਿਨ ਭੁੱਲਣਾ ਨਹੀਂ ਚਾਹੀਦਾ 1 ਨਵੰਬਰ 2000 ਕਿੰਨਾ ਚੱਲਦਾ ਜੀ 24 ਆ ਨਾ 24 ਤੋਂ 84 ਤੱਕ ਵੇਖੋ ਕਿੰਨੇ ਸਾਲ ਹੋ ਗਏ ਲਗਭਗ 40 ਸਾਲ ਸਿੱਖ ਕਤਲਿਆਮ ਇਸ ਸਿੱਖ ਰਾਜ ਵਿੱਚ ਕਿਸੇ ਨੂੰ ਕੋਈ ਬਿਤਕਰਾਨੀ ਹੋਇਆ ਇੱਥੇ ਵੇਖੋ ਬਿਨਾਂ ਕਸੂਰ ਤੋਂ ਘਰਾਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ ਦੁਕਾਨਾਂ ਸਾੜ ਦਿੱਤੀਆਂ ਗਈਆਂ ਜੋ ਸ਼ਰੀਅਮ ਦੋਸ਼ੀ ਨੇ ਉਹਨਾਂ ਨੂੰ ਕੋਈ ਸਜ਼ਾ ਮਾ ਵੀ ਨਹੀਂ ਦਿੱਤੀਆਂ ਭੁੱਲਣਾ ਨਹੀਂ ਚਾਹੀਦਾ ਅੱਜ ਦਾ ਜੋ ਦਿਨ ਹੈ ਨਾ ਬੰਦੀ ਛੋੜ ਦਿਵਸ ਵੀ ਜਿੱਥੇ ਆਪਣੀ ਕੌਮ ਮਨਾ ਰਹੀ ਆ ਉਥੇ ਧਿਆਨ ਰੱਖਿਓ ਉਹ 40 ਸਾਲ ਵੈਸੇ ਵੀ ਆਪਾਂ ਨੂੰ ਪਟਾਕੇ ਵਗੈਰਾ ਚਲਾਉਣੇ ਨਹੀਂ ਚਾਹੀਦੇ ਕਿਉਂਕਿ ਪਵਨ ਗੁਰੂ ਪਾਣੀ ਪਤਾ ਹੈ ਪਰ ਖਾਸ ਕਰਕੇ ਅੱਜ ਦੇ ਦਿਨ ਐਵੇਂ ਨਾ ਕਿਤੇ ਪਟਾਕੇ ਚਲਾਈ ਜਾਈਏ ਕਾਹਦੀਆਂ ਖੁਸ਼ੀਆਂ ਹਜੇ ਤੱਕ ਇਨਸਾਫ ਨਹੀਂ ਮਿਲਿਆ ਠੀਕ ਹੈ ਬੰਦੀ ਛੋੜ ਦਿਵਸੇ ਖੁਸ਼ੀ ਮਨਾਉਣੀ ਹੈ ਤਾਂ ਸਿੱਖ ਤਾਂ ਹਮੇਸ਼ਾ ਗੁਰੂ ਦੀ ਗੋਦ ਵਿੱਚ ਹੀ ਸਜਦੇ ਨੇ ਪਾਹੀ ਗੁਰਦਾਸ ਜੀ ਲਿਖਦੇ ਆ ਨਾ ਕਹਿੰਦੇ ਦੀਵਾਲੀ ਦੀ ਰਾਤ ਨੂੰ ਲੋਕੀ ਦੀਵੇ ਵਾੜਦੇ ਨੇ ਲੋਕੀ ਦੀਵੇ ਜਗਾਉਂਦੇ ਨੇ ਪਰ ਜਿਹੜੇ ਸਿੱਖ ਨੇ ਅਖੀਰਲੀ ਪੰਗਤੀ ਪੜੋ ਜਿਹੜੇ ਗੁਰਸਿੱਖ ਨਹੀਂ ਉਹ ਸੰਗਤ ਵਿੱਚ ਜੁੜਦੇ ਨਹੀਂ ਉਹ ਗੁਰੂ ਦੀ ਗੋਦ ਵਿੱਚ ਆ ਕੇ ਆਪਣਾ ਬੰਦੀ ਛੋੜ ਦਿਵਸ ਮਨਾਉਂਦੇ ਨੇ ਠੀਕ ਹੈ ਆਪਾਂ ਦੀਵੇ ਜਗਾਉਂਦੇ ਆ ਖੁਸ਼ੀ ਦੇ ਨਾਲ ਵੀ ਬੰਦੀ ਛੋੜ ਦਿਵਸ ਹੈ ਪਟਾਕੇ ਚਲਾਉਣ ਨਾਲ ਤੇ ਵੈਸੇ ਵੀ ਪ੍ਰਦੂਸ਼ਣਤ ਹੁੰਦਾ ਹੈ ਹਵਾ ਪ੍ਰਦੂਸ਼ਿਤ ਹੁੰਦੀ ਹੈ ਤੇ ਨਾਲੇ ਜਿਹੜਾ ਅੱਜ ਦਾ ਦਿਨ ਹੈ ਇਹ ਆਪਣੀ ਕੌਮ ਨੂੰ ਭੁੱਲਣਾ ਨਹੀਂ ਚਾਹੀਦਾ ਯਾਦ ਕਰੀਏ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਿਨ੍ਹਾਂ ਦੇ ਰਾਜ ਵਿੱਚ ਕਿਸੇ ਨੂੰ ਕੋਈ ਫਾਂਸੀ ਨਹੀਂ ਹੋਈ ਕੋਈ ਮੰਦਰ ਨਹੀਂ ਢਾਹੇ ਗਏ ਕੋਈ ਮਸਜਿਦਾਂ ਨਹੀਂ ਢਾਈਆਂ ਗਈਆਂ ਜੇ ਦਰਬਾਰ ਸਾਹਿਬ ਨੂੰ ਸੋਨਾ ਦਿੰਦੇ ਆ ਨਾ ਮੰਦਰਾਂ ਵਿੱਚ ਵੀ ਉਹਨਾਂ ਨੇ ਸੋਨਾ ਦਿੱਤਾ ਜੇ ਗੁਰਦੁਆਰਿਆਂ ਦੇ ਨਾਮ ਜ਼ਗੀਰਾਂ ਲਾਈਆਂ ਨੇ ਮਸਜਿਦਾਂ ਦੇ ਨਾਮ ਵੀ ਜ਼ਗੀਰਾਂ ਲਾਈਆਂ ਗਈਆਂ ਕੈਸਾ ਰਾਜ ਸੀ ਉਹਨਾਂ ਦਾ ਕਹਿੰਦੇ ਇੱਕ ਵਾਰੀ ਨਾ ਜੰਗਲ ਵਿੱਚ ਦੀ ਜਾ ਰਹੇ ਸੀ ਤੇ ਕੋਈ ਰੋਂਦਾ ਕਿਸੇ ਰੋਂਦੇ ਦੀ ਆਵਾਜ਼ ਉਹਨਾਂ ਦੇ ਕੰਨਾਂ 'ਚ ਪਈ ਮਹਾਰਾਜਾ ਰਣਜੀਤ ਸਿੰਘ ਜੀ ਕਹਿਣ ਲੱਗੇ ਵੀ ਮੇਰੇ ਰਾਜ ਵਿੱਚ ਕੋਈ ਰੋ ਰਿਹਾ ਹੈ ਜਿੱਧਰੋਂ ਆਵਾਜ਼ ਆ ਰਹੀ ਸੀ ਉਧਰ ਨੂੰ ਤੁਰ ਪਏ ਕੀ ਵੇਖਿਆ ਇੱਕ ਬਜ਼ੁਰਗ ਰੋ ਰਿਹਾ ਹੈ ਬੇਜੁਰਗਾ ਬਾਪੂ ਬੈਠਾ ਰੋ ਰਿਹਾ ਅੱਖਾਂ ਵਿੱਚ ਨੀਰ ਹੈ ਜਾ ਕੇ ਸ਼ੇਰੀ ਪੰਜਾਬ ਨੇ ਨਾ ਗਲਵਕੜੀ ਪਾ ਲਈ ਕਹਿਣ ਲੱਗੇ ਬਾਪੂ ਜੀ ਕਿਉਂ ਰੋਣੇ ਹੋ ਕੀ ਪੀੜਾ ਏ ਤਿਆਗੋ ਕਹਿਣ ਲੱਗਿਆ ਪੁੱਤ ਮੈਂ ਮੁਸਲਮਾਨ ਹਾਂ ਤੇ ਮੈਂ ਉਹਦਾਂ ਗੱਲ ਕਰਦਾ ਉਹਨੂੰ ਨਹੀਂ ਪਤਾ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨਾ ਆਮ ਕੱਪੜਿਆਂ ਵਿੱਚ ਵੀ ਆਪਣੀ ਪਰਜਾਂ ਨੂੰ ਵੇਖਣ ਵਾਸਤੇ ਚਲੇ ਜਾਂਦੇ ਹੁੰਦੇ ਸੀ ਕਿ ਕਿਵੇਂ ਪਰਜਾ ਰਹਿ ਰਹੀ ਆ ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ ਤੇ ਉਹ ਦੱਸ ਦੇ ਕਹਿਣ ਲੱਗਿਆ ਪੁੱਤ ਮੈਂ ਮੁਸਲਮਾਨ ਆ ਤੇ ਮੈਂ ਨਾ ਸੁਨਹਿਰੀ ਅੱਖਰਾਂ ਵਿੱਚ ਕੁਰਾਨ ਸ਼ਰੀਫ ਲਿਖੀ ਆ ਤੇ ਜੇ ਕਿਤੇ ਰਾਜ ਹੁੰਦਾ ਕਿਸੇ ਮੁਸਲਮਾਨ ਦਾ ਮੇਰੀ ਮਿਹਨਤ ਦਾ ਮੁੱਲ ਪੈਣਾ ਸੀ ਤੇ ਹੁਣ ਰਾਜ ਹੈ ਸਿੱਖ ਰਾਜ ਚੱਲ ਰਿਹਾ ਸਿੱਖਾਂ ਦਾ ਰਾਜ ਹੈ ਮੇਰੀ ਮਿਹਨਤ ਦਾ ਮੁੱਲ ਕਿਹਨੇ ਪੋਣਾ ਹੈ ਜਦੋਂ ਇਹਨਾਂ ਸੁਣਿਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸੇ ਸਮੇਂ ਦਰਬਾਰ ਵਿੱਚ ਬੁਲਾਇਆ ਤੇ ਉਹਨੂੰ ਝੋਲੀਆਂ ਭਰ-ਭਰ ਕੇ ਸੋਨੇ ਦੀਆਂ ਮੋਹਰਾਂ ਦਿੱਤੀਆਂ ਵੀ ਜਿੰਨੀਆਂ ਲੈ ਜਾ ਸਕਦੇ ਨਾ ਲੈ ਜਾ ਇਹ ਨਹੀਂ ਵੇਖਿਆ ਵੀ ਇਹ ਮੁਸਲਮਾਨ ਹੈ ਇੱਥੋਂ ਤੱਕ ਇਤਿਹਾਸ ਕਰ ਦੱਸਦੇ ਨੇ ਕਿੰਦੇ ਲਾਹੌਰ ਦੀਆਂ ਗਲੀਆਂ ਵਿੱਚ ਦੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਜਾ ਰਹੇ ਸੀ ਨਾ ਇੱਕ ਵਕਤ ਆਇਆ ਇੱਕ ਬੁੱਢੜੀ ਮਾਈ ਆਪਣਾ ਆਪਣਾ ਤਵਾ ਲੈ ਕੇ ਜਿਹਦੇ ਉੱਤੇ ਪ੍ਰਸ਼ਾਦਾ ਬਣਾਉਣੇ ਹੁੰਨੇ ਆਪਾਂ ਉਹਨੂੰ ਕਾਲਖ ਵੀ ਲੱਗੀ ਹੁੰਦੀ ਅੱਗ ਦੇ ਨਾਲ ਤਵਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਚਰਨਾਂ ਨੂੰ ਲਾਉਣ ਲੱਗ ਗਏ ਕੋਲ ਖੜੇ ਅਹਿਲਕਾਰ ਕਹਿੰਦੇ ਨੇ ਮਾਈ ਕੀ ਕਰਦੀ ਏ ਤੂੰ ਤੇ ਮਹਾਰਾਜਾ ਜੀ ਦੇ ਚਰਨ ਹੀ ਕਾਲੇ ਕਰ ਦਿੱਤੇ ਆਪਣਾ ਤਵਾ ਲਾ ਕੇ ਤੇ ਅੱਗੋ ਬੁੱਢੜੀ ਮਾਈ ਕਹਿੰਦੀ ਐ ਮੈਂ ਸੁਣੀ ਐ ਸਾਡਾ ਜਿਹੜਾ ਰਾਜਾ ਇਹ ਨਾ ਇਹ ਪਾਰਸ ਹੈ ਜਿਹੜਾ ਇਹਨੂੰ ਛੂ ਜਾਂਦਾ ਉਹ ਸੋਨੇ ਦਾ ਬਣ ਜਾਂਦਾ ਤੇ ਮੈਂ ਗਰੀਬੜੀ ਮੇਰੇ ਕੋਲ ਇੱਕ ਤਵਾ ਹੀ ਆ ਮੈਂ ਸੋਚਿਆ ਸੁਹਾਲ ਮਾ ਖੋਰੀ ਇਹ ਤਵਾ ਵੀ ਸੋਨੇ ਦਾ ਹੋ ਜੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਗੱਲ ਸੁਣੀ ਇਹ ਨਹੀਂ ਪੁੱਛਿਆ ਵੀ ਮਾਈ Hindu ਹੈ ਮੁਸਲਮਾਨ ਹੈ ਸਿੱਖ ਹੈ ਇਸਾਈ ਹੈ ਵਸੀਨਾ ਵੇਖਿਆ ਵੀ ਇਹਨੂੰ ਲੋੜ ਹੈ ਲੋੜਵੰਦ ਹੈ ਉਸੇ ਸਮੇਂ ਕਹਿਣ ਲੱਗੇ ਇਸ ਮਾਈ ਨੂੰ ਇਹਦੇ ਤਵੇ ਦੇ ਬਰਾਬਰ ਤੋਲ ਕੇ ਸੋਨੇ ਦੀਆਂ ਮੋਹਰਾਂ ਦੇ ਦੀਓ ਦਿੱਤੀਆਂ ਵੀ ਇਕੱਲਾ ਹੀ ਨਹੀਂ ਕਿ ਬਿਆਨ ਦੇ ਕੇ ਚਲੇ ਗਏ ਦਿੱਤੀਆਂ ਵੀ ਐਸਾ ਰਾਜਾ ਜਦੋਂ ਆਖਰੀ ਸਮਾ ਆਇਆ ਬੈਠੇ ਨੇ ਪਾਲਕੀ ਵਿੱਚ ਕਹਿੰਦੇ ਨੇ ਤੁਸੀਂ ਮੈਨੂੰ ਖੂਨ ਦਿੱਤਾ ਮੈਂ ਤੁਹਾਡੇ ਖੂਨ ਦਾ ਇੱਕ ਵੀ ਕਤਰਾ ਵੇਚਿਆ ਨਹੀਂ ਜਿੱਥੇ ਜਿੱਥੇ ਤੁਸੀਂ ਮੈਨੂੰ ਆਪਣਾ ਖੋਨ ਦਿੱਤਾ ਉੱਥੇ ਉੱਥੇ ਮੈਂ ਖਾਲਸਾ ਰਾਜ ਦੇ ਝੰਡੇ ਚਲਾਈ ਨੇ ਵਿਖਰੀ ਹੋਈ ਮਾਲਾ ਨੂੰ ਮੈਂ ਪਰੋਇਆ ਹੈ ਦੇਖਿਓ ਕਿਤੇ ਇਹ ਮਾਲਾ ਕਿਸੇ ਬਾਂਦਰ ਦੇ ਹੱਥ ਨਾ ਫੜਾ ਦਿਓ ਜਿਹੜਾ ਇਸ ਮਾਲਾ ਨੂੰ ਤੋੜ ਕੇ ਫਿਰ ਤੋਂ ਮੋਤੀ ਮੋਤੀ ਕਰ ਦੇਵੇ ਵਖੇਰ ਦੇਵੇ ਹਲੂਣਾ ਦਿੱਤਾ ਸਾਰਿਆਂ ਦੇ ਨੈਣਾਂ ਵਿੱਚ ਨੀਰ ਖੜਕ ਸਿੰਘ ਨੂੰ ਆਪਣੀ ਥਾਂ ਤੇ ਦੱਸਿਆ ਕਿੰਦੀ ਸ਼ਾਮਾਂ ਦਾ ਸਮਾਂ ਸੀ 29 ਜੂਨ ਲੋਕਾਂ ਦੇ ਘਰਾਂ ਵਿੱਚ ਦੀਵੇ ਜਗੇ ਸ਼ਾਮ ਨੂੰ ਜਦੋਂ ਦੀਵੇ ਜਗਦੇ ਆ ਨਾ ਮੇ ਸਮਾਪਤੀ ਕਰਾਂ ਸਮਾਂ ਵੀ ਨੇੜੇ ਹੋ ਚੱਲਿਆ ਲੋਕਾਂ ਦੇ ਘਰਾਂ ਵਿੱਚ ਸ਼ਾਮ ਨੂੰ ਦੀਵੇ ਜਗੇ ਤੇ ਇਧਰੋਂ ਸ਼ਾਮ ਨੂੰ ਸਿੱਖ ਰਾਜ ਦਾ ਦੀਵਾ ਵੱਜ ਗਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ ਲਾਹੌਰ ਦੇ ਵਿੱਚ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਉੱਥੇ ਸ਼ਾਮਾਂ ਨੂੰ ਉਹਨਾਂ ਦੀ ਦੇ ਰੱਖੀ ਗਈ ਕਵੀ ਦਰਬਾਰ ਹੁੰਦਾ ਹੈ ਵੇਖੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਕੀਰਨ ਇੱਕ ਮੁਸਲਮਾਨ ਕਵੀ ਪਾਰੇ ਹੈ ਦੁਨੀਆ ਯਾਦ ਕਰਦੀ ਹੈ ਜਿਹੜੀ ਆਨੰਦਪੁਰ ਸਾਹਿਬ ਦਾ ਸੱਭਿਆਚਾਰ ਸੰਭਾਲ ਲੈਂਦੀ ਹੈ ਸ਼ਾਮ ਮੁਹੰਮਦ ਜੀ ਨੂੰ ਆਪਾਂ ਸਾਰਿਆਂ ਨੇ ਪੜ੍ਹਿਆ ਹੈ ਨਾ ਇੱਕ ਮੁਸਲਮਾਨ ਕਵੀ ਆ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਤੇ ਸ਼ਾ ਮੁਹੰਮਦ ਜੀ ਕੀਰਨੇ ਪਉਂਦੇ ਨੇ ਉਹ ਕਹਿਣ ਲੱਗੇ ਜਦੋਂ ਸਮਰਾਮਾਂ ਦੀ جنگ ਹੁੰਦੀ ਆ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸੇ ਪਾਪਾਤ ਸ਼ਾਹੀ ਫੌਜਾਂ ਭਾਰੀਆਂ ਨੇ ਕਹਿੰਦੀ ਜੰਗ ਹੋਣ ਲੱਗੇ ਹਿੰਦ ਤੇ ਪੰਜਾਬ ਦਾ ਦੋਨੇ ਪਾਸੇ ਫੌਜ ਬੜੀ ਭਾਰੀ ਆ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ ਦੋਵੇਂ ਪਾਸੇ ਪਾਤਸ਼ਾਹੀ ਫੌਜਾਂ ਭਾਰੀਆਂ ਨੇ ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ ਬੰਦੇ ਉੱਡਣ ਨਾਲ ਗੋਲੀਆਂ ਦੇ ਹਾਥੀ ਡਿੱਗਦੇ ਸੁਣੇ ਅਸਵਾਰੀਆਂ ਨੇ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਇੱਕ ਮੁਸਲਮਾਨ ਕਵੀ ਉਹਨੂੰ ਯਾਦ ਕਰਦਾ ਹੈ ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ ਕਹਿੰਦੇ 125 ਸਾਲਾਂ ਬਾਅਦ 125 ਸਾਲਾਂ ਬਾਅਦ ਨਾ ਉਹਨਾਂ ਦੀ ਜਗ੍ਹਾ ਤੇ ਉਸ ਯਾਦਗਾਰ ਤੇ ਜਿੱਥੇ ਉਹਨਾਂ ਨੂੰ ਸੰਸਕਾਰ ਕੀਤਾ ਗਿਆ ਸੀ 125 ਸਾਲਾਂ ਬਾਅਦ ਉੱਥੇ ਕਵੀ ਦਰਬਾਰ ਹੋਇਆ ਇਧਰੋਂ ਵੀ ਜਥੇ ਗਏ ਤੇ ਉਧਰੋਂ ਵੀ ਮੁਸਲਮਾਨ ਵੀ ਆਏ ਉਨ੍ਹਾਂ ਦੀ ਯਾਦਗਾਰ ਤੇ ਖੜ ਕੇ ਇੱਕ ਮੁਸਲਮਾਨ ਕਵੀ ਫਿਰ ਰੋਇਆ ਕਿੰਦੀ ਉਨ੍ਹਾਂ ਦੀ ਯਾਦਗਾਰ ਵੱਲ ਮੁੱਖ ਕਰਕੇ ਨਾ ਉਹਨੇ ਸਾਰਿਆਂ ਨੂੰ ਸਬੋਧਨ ਹੋ ਕੇ ਕਿਹਾ ਉਹ ਕਹਿਣ ਲੱਗਿਆ ਮੂੰਹੋਂ ਭਾਵੇਂ ਕੁਝ ਨਾ ਕਹੀਏ ਮੂੰਹੋਂ ਭਾਵੇਂ ਕੁਝ ਨਾ ਕਹੀਏ ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਹਾਂ 125 ਸਾਲਾਂ ਬਾਅਦ ਉਹ ਯਾਦ ਕਰਦਾ ਕਿਨ ਲੱਗਿਆ ਮੂੰਹੋਂ ਭਾਵੇਂ ਕੁਝ ਨਾ ਕਹੀਏ ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਆਂ ਜਾਗਣ ਵਾਲਿਆਂ ਨੇ ਰੱਜ ਕੇ ਲੁੱਟਿਆ ਏ ਸੋਏ ਤੁਸੀਂ ਵੀ ਹੋ ਤੇ ਸੋਏ ਅਸੀਂ ਵੀ ਆਂ ਅੱਖਾਂ ਦੀ ਲਾਲੀ ਪਈ ਦੱਸਦੀ ਏ ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਆਂ ਕੁਝ ਉਮੀਦ ਏ ਜ਼ਿੰਦਗੀ ਬਚ ਜਾਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦਗਾਰ ਵੱਲ ਹੱਥ ਕਰਕੇ ਕਹਿੰਦਾ ਕੁਝ ਉਮੀਦ ਹੈ ਜ਼ਿੰਦਗੀ ਬਚ ਜਾਸੀ ਮੋਏ ਤੁਸੀਂ ਵੀ ਹੋਂ ਤੇ ਮੋਏ ਅਸੀਂ ਵੀ ਆਂ ਮਰ ਗਏ ਜੀ ਅੱਜ ਵੀ ਆਪਾਂ ਗੁਰਬਾਣੀ ਤੋਂ ਦੂਰ ਹੋ ਜਾਾਂਗੇ ਨਾ ਮਰ ਜਾਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੁਨੀਆ ਕਿਉਂ ਯਾਦ ਕਰਦੀ ਆ ਕਦੇ ਵੀ ਉਹ ਆਪਣਾ ਨਿਤਨੀਵ ਨੀਸੀ ਛੱਡਦੇ ਕਦੇ ਸੋਦਰ ਦਾ ਪਾਠ ਨਹੀਂ ਸਿਖਾਉਂਦੇ ਗੁਰੂ ਬਾਬਾ ਜੀ ਆਖਦੇ ਹਨ ਆੱਖਾਂ ਜੀਵਾਂ ਵਿਸਰੈ ਮਰ ਆਤਮਿਕ ਤਲਤੇ ਨਹੀਂ ਮਨੁੱਖ ਮਰ ਜਾਂਦਾ ਸੋ ਜੁੜੀਏ ਗੁਰਬਾਣੀ ਦੇ ਨਾਲ ਆਪਣੇ ਸੱਭਿਆਚਾਰ ਨੂੰ ਸੰਭਾਲੀਏ ਫਿਰ ਵੇਖਿਓ ਦੁਨੀਆ ਯਾਦ ਕਰੇਗੀ ਸਾਡੇ ਦਾਦੇ ਪੜਦਾਦਿਆਂ ਦੇ ਨਾਂ ਉਹਨਾਂ ਦੇ ਦਾਦੇ ਪੜਦਾਦਿਆਂ ਦੇ ਨਾਂ ਸਾਨੂੰ ਯਾਦ ਨਹੀਂ ਪਰ ਸਾਰੇ ਪੰਜਾਬ ਨੂੰ ਹਰ ਕੋਈ ਯਾਦ ਕਰਦਾ ਕਿਉਂ ਕਿਉਂਕਿ ਉਹਨਾਂ ਸੱਭਿਆਚਾਰ ਨੂੰ ਸੰਭਾਲਿਆ ਹੈ ਸੋ ਸੰਬੀ ਜੀ ਫੇਰੀ ਇੱਥੇ ਬੈਠ ਕੇ ਸੁਣੀਆ ਸਫਲਾ ਹੋਣਾ ਸੋ ਸਾਰੀ ਸੰਗਤ ਦਾ ਧੰਨਵਾਦ ਹੈ ਬਹੁਤ ਪਿਆਰ ਨਾਲ ਸੁਣੀਆ ਹੈ